ਪੰਜਾਬ ਦੇ ਵਿੱਚ ਅੱਜ ਸੰਘਣੀ ਧੁੰਦ ਦਾ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਕੁਝ ਜ਼ਿਲ੍ਹਿਆਂ ਦੇ ਵਿੱਚ ਵਿਜ਼ਿਬਿਲਿਟੀ ਚਾਲੀ ਤੋਂ ਪੰਜਾਹ ਮੀਟਰ ਦੇ ਵਿੱਚ ਹੀ ਜਾ ਸਕਦੀ ਹੈ। ਚੰਡੀਗੜ੍ਹ ਦੇ ਵਿੱਚ ਮੌਸਮ ਸਾਫ਼ ਰਹਿਣ ਦੀ ਉਮੀਦ ਹੈ। ਮੌਸਮ ਵਿਭਾਗ ਦੇ ਮੁਤਾਬਿਕ ਪੱਛਮੀ ਦਬਾਅ ਦੇ ਐਕਟਿਵ ਹੋਣ ਕਾਰਨ ਇਹ ਮੌਸਮ ਦੇ ਵਿੱਚ ਬਦਲਾਅ ਆ ਰਿਹਾ। ਪੰਜਾਬ, ਚੰਡੀਗੜ੍ਹ ਵਿੱਚ ਇਸ ਦਾ ਅਸਰ ਘੱਟ ਦੇਖਣ ਨੂੰ ਮਿਲੇਗਾ। ਅਗਲੇਰੇ ਹਫ਼ਤੇ ਦੇ ਵਿੱਚ ਬਰਸਾਤ ਦੀ ਸੰਭਾਵਨਾ ਹੋ ਸਕਦੀ ਹੈ, ਲੇਕਿਨ ਪਹਾੜਾਂ ਤੇ ਬਰਫ਼ਬਾਰੀ ਦੇ ਬਾਅਦ ਮੈਦਾਨੀ ਇਲਾਕਿਆਂ ਦੇ ਵਿੱਚ ਠੰਡ ਜ਼ਰੂਰ ਵਧੇਗੀ। ਮੌਸਮ ਮਾਹਿਰਾਂ ਦੇ ਮੁਤਾਬਿਕ ਪੰਜਾਬ ਦੇ ਗੁਰਦਾਸਪੁਰ, ਅੰਮ੍ਰਿਤਸਰ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ ਅਤੇ ਪਟਿਆਲਾ ਦੇ ਵਿੱਚ ਸੰਘਣੀ ਧੁੰਦ ਨੂੰ ਲੈ ਕੇ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਅੱਜ ਦੇ ਬਾਅਦ ਪੰਜਾਬ ਨੂੰ ਇੱਕ ਵਾਰ ਫਿਰ ਤੋਂ ਸੰਘਣੀ ਧੁੰਦ ਦੀ ਲਪੇਟੇ ਵਿੱਚ ਦੇਖਿਆ ਜਾਵੇਗਾ। ਦੂਜੇ ਪਾਸੇ ਪੰਜਾਬ, ਚੰਡੀਗੜ੍ਹ ਵਿੱਚ ਰਾਤ ਨੂੰ ਠੰਡ ਵੱਧ ਗਈ ਹੈ, ਜਿਸ ਦੇ ਬਾਅਦ ਤਾਪਮਾਨ ਆਮ ਹੋ ਗਿਆ ਹੈ, ਲੇਕਿਨ ਦਿਨ ਦਾ ਸਭ ਤੋਂ ਜ਼ਿਆਦਾ ਤਾਪਮਾਨ ਆਮ ਤੋਂ ਵੀ ਦੋ ਡਿਗਰੀ ਜ਼ਿਆਦਾ ਪਾਇਆ ਜਾ ਰਿਹਾ ਹੈ। ਤਾਂ ਮੌਸਮ ਸੰਬੰਧੀ ਵੱਡੀ ਅਪਡੇਟ ਅਸੀਂ ਤੁਹਾਨੂੰ ਸਾਂਝੀ ਕੀਤੀ ਹੈ, ਜਿਸ ਵਿੱਚ ਆਖਿਆ ਗਿਆ ਹੈ ਕਿ ਅੱਜ ਤੋਂ ਪੰਜਾਬ ਦੇ ਵਿੱਚ ਸਵੇਰੇ ਅਤੇ ਸ਼ਾਮ ਦੇ ਟਾਈਮ, ਯਾਨੀ ਕਿ ਰਾਤ ਦੇ ਟਾਈਮ, ਸੰਘਣੀ ਧੁੰਦ ਦੀ ਚਾਦਰ ਵਿੱਚ ਪੰਜਾਬ ਲਿਪਟਿਆ ਹੋਇਆ ਦਿਖਾਈ ਦੇਵੇਗਾ। ਇਹ ਮੌਸਮ ਮਾਹਿਰਾਂ ਨੇ ਪੇਸ਼ਨਗੋਈ ਕੀਤੀ ਹੈ। ਤਾਂ ਇਸ ਪੇਸ਼ਨਗੋਈ ਤੋਂ ਬਾਅਦ ਅਸੀਂ ਸੱਚ ਕਹੂੰ ਪਰਿਵਾਰ, ਜਿੰਨੇ ਵੀ ਦਰਸ਼ਕ ਸਾਡੇ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹਨਾਂ ਨੂੰ ਅਪੀਲ ਕਰਦਾ ਹੈ ਕਿ ਧੁੰਦ ਦੇ ਮੌਸਮ ਦੇ ਵਿੱਚ ਅਸੀਂ ਡਰਾਈਵ ਕਰਦੇ ਹਾਂ, ਜੋ ਕਿ ਲੋਕ ਸੜਕਾਂ ਤੇ ਆਵਾਗਮਨ ਕਰਦੇ ਹਨ, ਉਹਨਾਂ ਨੂੰ ਖਾਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੌਸਮ ਦੇ ਵਿੱਚ ਬਹੁਤ ਸਾਵਧਾਨੀ ਨਾਲ ਡਰਾਈਵ ਕਰੋ, ਕਿਉਂਕਿ ਬੇਸ਼ਕੀਮਤੀਆਂ ਜਾਨਾਂ ਸਾਡੀਆਂ ਹੁੰਦੀਆਂ ਨੇ, ਕਿਉਂਕਿ ਇਸ ਮੌਸਮ ਦੇ ਵਿੱਚ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ, ਵਿਜ਼ਿਬਿਲਿਟੀ ਜ਼ੀਰੋ ਹੁੰਦੀ ਹੈ, ਤਾਂ ਜਿਸ ਕਾਰਨ ਸਾਨੂੰ ਦਿਖਾਈ ਨਹੀਂ ਦਿੰਦਾ, fog ਸ਼ੀਸ਼ਿਆਂ ਤੇ ਜੰਮ ਜਾਂਦੀ ਹੈ। ਤਾਂ ਅਜਿਹੇ 'ਚ ਅਪੀਲ ਇਹ ਕਰ ਰਹੇ ਹਾਂ ਕਿ ਤੁਸੀਂ ਵਹੀਕਲ ਦੀ ਜਿਹੜੀ ਸਪੀਡ ਹੈ, ਵਾਹਨਾਂ ਦੀ ਸਪੀਡ ਹੈ, ਉਹ ਕੰਟਰੋਲ ਦੇ ਵਿੱਚ ਰੱਖੋ, ਯਾਨੀ ਕਿ ਤੁਸੀਂ ਅਗਰ ਤੁਹਾਨੂੰ ਸੰਘਣੀ ਧੁੰਦ ਦਿਖਾਈ ਦਿੰਦੀ ਹੈ ਤਾਂ ਸੱਠ ਸੱਤਰ ਤੇ ਹੀ ਤੁਸੀਂ ਸਪੀਡ ਰੱਖੋ, ਜ਼ਿਆਦਾ ਸਪੀਡ ਦੀ ਵਰਤੋਂ ਨਾ ਕਰੋ, ਜਿਸ ਕਾਰਨ ਸਾਨੂੰ ਦੁਰਘਟਨਾ ਦਾ ਸਾਹਮਣਾ ਝੱਲਣਾ ਪਵੇ। ਅਜਿਹੇ 'ਚ ਤੁਸੀਂ ਦੂਜੀ ਅਪੀਲ ਇਹ ਕਰਾਂਗੇ ਕਿ fog ਲਾਈਟ ਦਾ ਇਸਤੇਮਾਲ ਜ਼ਰੂਰ ਕਰੋ ਅਤੇ ਜੋ ਹਾਈਵੇਜ਼ ਉੱਤੇ ਵਾਈਟ ਪੱਟੀ ਲੱਗੀ ਹੁੰਦੀ ਹੈ ਉਸ ਦਾ ਸਹਾਰਾ ਲੈ ਕੇ ਤੁਸੀਂ ਡਰਾਈਵ ਕਰੋ। ਤਾਂ ਇਹ ਕੁਛ ਇੱਕ ਸਾਵਧਾਨੀਆਂ ਹਨ ਜੋ ਕਿ ਸਾਨੂੰ ਸੰਘਣੀ ਧੁੰਦ ਦੇ ਮੌਸਮ ਦੇ ਵਿੱਚ ਵਰਤਣੀਆਂ ਚਾਹੀਦੀਆਂ ਨੇ, ਤਾਂ ਕਿ ਅਸੀਂ ਆਪ ਅਤੇ ਸਾਡੇ ਨਾਲ ਜੋ ਯਾਤਰਾ ਕਰ ਰਹੇ ਨੇ ਲੋਕ, ਸਾਡੇ ਪਰਿਵਾਰਕ ਮੈਂਬਰ ਇਸ ਖੌਫਨਾਕ ਮੌਸਮ ਤੋਂ ਬਚ ਸਕਣ। ਸਾਨੂੰ ਉਮੀਦ ਹੈ ਇਹ ਰਿਪੋਰਟ ਮੌਸਮ ਸੰਬੰਧੀ ਜੋ ਅਸੀਂ ਪੇਸ਼ ਕੀਤੀ ਤੁਹਾਨੂੰ ਬੇਹੱਦ ਅੱਛੀ ਲੱਗੀ ਹੋਵੇਗੀ। ਅਗਰ ਅੱਛੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਨਾ।